ਬਿਨਾਂ ਸੋਚੇ ਸਮਝੇ ਹਵਾਈ ਕਿਰਾਇਆ ਬੁਕਿੰਗ ਯਾਤਰਾ ਨੂੰ ਮੁਸ਼ਕਿਲ ਬਣਾ ਸਕਦਾ ਹੈ। ਘੱਟ ਹਵਾਈ ਕਿਰਾਏ ਦੀ ਕੀਮਤ ਲੱਭਣ ਦੇ ਲਈ ਇੱਕ ਜ਼ਰੂਰੀ ਨਿਯਮ ਇਹ ਜਾਣਨਾ ਹੈ ਕਿ ਇਸ ਨੂੰ ਲੱਭਣਾ ਕਦੋਂ ਹੈ। ਸਮੇਂ ਦੇ ਹਿਸਾਬ ਦੇ ਨਾਲ ਇਹ ਯਕੀਨੀ ਬਣਾਓ ਕਿ ਤੁਸੀਂ ਉਸ ਫਲਾਈਟ ਨੂੰ ਬੁੱਕ ਕਰਨ ਤੋਂ ਪਹਿਲਾਂ ਬਹੁਤ ਲੰਮਾ ਇੰਤਜ਼ਾਰ ਨਾ ਕਰੋ ਜਿਸ ਤੇ ਤੁਸੀਂ ਨਜ਼ਰ ਰੱਖ ਰਹੇ ਹੋ। ਮਾਹਰਾਂ ਦੇ ਮੁਤਾਬਕ ਸਭ ਤੋਂ ਵਧੀਆ ਕਿਰਾਇਆ ਪ੍ਰਾਪਤ ਕਰਨ ਦੇ ਲਈ ਤੁਹਾਨੂੰ ਰਵਾਨਗੀ ਤੋਂ 21 ਦਿਨ ਪਹਿਲਾਂ ਟਿਕਟ ਖਰੀਦਣੀ ਚਾਹੀਦੀ ਹੈ, ਕਿਉਂਕਿ 20ਵੇਂ ਦਿਨ ਉਹ ਪਹਿਲਾਂ ਹੀ ਸਭ ਤੋਂ ਸਸਤੀ ਉਡਾਨ ਹੁਣ ਉਪਲਬਧ ਨਹੀਂ ਹੈ ਤੇ ਨਵਾਂ ਸਭ ਤੋਂ ਸਸਤਾ ਕਿਰਾਇਆ ਹੁਣ $100 ਜਾਂ $200 ਮਹਿੰਗਾ ਹੈ। ਸਭ ਤੋਂ ਵਧੀਆ ਕੀਮਤ ਨੂੰ ਗੁਆਉਣ ਤੋਂ ਬਚਣ ਲਈ ਤੁਹਾਨੂੰ ਟਿਕਟ ਖਰੀਦਣ ਲਈ ਆਪਣੀ ਨਿਸ਼ਚਿਤ ਅੰਤਮ ਤਾਰੀਖ ਦੇ ਵਜੋਂ ਆਪਣੀ ਯੋਜਨਾਬੱਧ ਉਡਾਨ ਤੇ 21 ਦਿਨ ਪਹਿਲਾਂ ਇੱਕ ਰਿਮਾਈਂਡਰ ਸੈੱਟ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਗਰਮੀ ਦੀ ਯਾਤਰਾ ਦੀਆਂ ਯੋਜਨਾਵਾਂ ਬਾਰੇ ਸੋਚ ਰਹੇ ਹੋ ਤਾਂ ਇੱਕ ਮਾਹਰ ਦਾ ਕਹਿਣਾ ਹੈ ਕਿ ਇਹ ਸਹੀ ਸਮਾਂ ਹੈ ਟਿਕਟ ਬੁੱਕ ਕਰਨ ਦਾ। ਕੈਨੇਡਾ ਵਿੱਚ ਫਲਾਈਟ ਸੈਂਟਰ ਦੇ ਕਾਰਜਕਾਰੀ ਉਪ ਪ੍ਰਧਾਨ ਨੇ ਕਿਹਾ ਹੈ ਕਿ ਪਿਛਲੇ ਸਾਲ ਗਰਮੀਆਂ ਦੇ ਮਹੀਨਿਆਂ ਦੌਰਾਨ ਯੂਰਪ ਦੇ ਵਿੱਚ ਕਾਫੀ ਭੀੜ ਭੜੱਕਾ ਰਿਹਾ। ਹਾਲਾਂਕਿ ਇਹ ਸਵੀਕਾਰ ਕਰਨਾ ਕਿ ਯਾਤਰਾ ਅਸਲ ਦੇ ਵਿੱਚ ਮਹਿੰਗੀ ਹੈ, ਉਹ ਦੱਸਦੇ ਨੇ ਕਿ ਲੋਕ ਟੂਰ ਪੈਕੇਜਾਂ ਨੂੰ ਖਰਚਿਆਂ ਵਿੱਚ ਕਟੌਤੀ ਕਰਨ ਦੇ ਤਰੀਕੇ ਵਜੋਂ ਦੇਖ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇ ਤੁਸੀਂ ਵੱਧ ਤੋਂ ਵੱਧ ਪੈਸਾ ਬਚਾਉਣਾ ਚਾਹੁੰਦੇ ਹੋ ਤਾਂ ਇਹ ਤੁਹਾਡੀਆਂ ਤਾਰੀਖਾਂ ਦੇ ਨਾਲ ਫਲੈਕਸੀਬਲ ਹੋਣ ਦੇ ਵਿੱਚ ਵੀ ਮਦਦ ਕਰਦਾ ਹੈ, ਪਰ ਜੇ ਤੁਸੀਂ ਕਿਸੇ ਵਧੀਆ ਤਾਰੀਖਾਂ ਦੇ ਵਿੱਚ ਉਲਝੇ ਹੋਏ ਹੋ ਤਾਂ ਸਭ ਤੋਂ ਬਿਹਤਰ ਮੁੱਲ ਪ੍ਰਾਪਤ ਕਰਨ ਦਾ ਸਮਝੌਤਾ ਇਹ ਹੋ ਸਕਦਾ ਹੈ। ਇਸ ਦਾ ਮਤਲਬ ਇਹ ਨਹੀਂ ਹੈ ਕਿ ਇਹ ਸੰਭਵ ਹੈ, ਪਰ ਜੇਕਰ ਤੁਹਾਡੇ ਕੋਲ ਥੋੜ੍ਹੀ ਜਿਹੀ ਫਲੈਕਸੀਬਿਲਟੀ ਨਹੀਂ ਹੈ ਤਾਂ ਤੁਹਾਡੇ ਵਿਰੁੱਧ ਰੁਕਾਵਟਾਂ ਖੜੀਆਂ ਨੇ। ਫਲੈਕਸੀਬਿਲਟੀ ਹੋਣ ਦਾ ਮਤਲਬ ਇਹ ਹੈ ਕਿ ਤੁਹਾਨੂੰ ਜੁਲਾਈ ਤੇ ਅਗਸਤ ਦੌਰਾਨ ਯਾਤਰਾ ਕਰਨ ਤੋਂ ਬਾਹਰ ਜਾਣਾ ਪੈ ਸਕਦਾ ਹੈ। ਅਸੀਂ ਨਿਸ਼ਚਿਤ ਤੌਰ ਤੇ ਸਿਰਫ ਹਵਾਈ ਕਿਰਾਏ ਤੇ ਨਹੀਂ ਬਲਕਿ ਰਿਹਾਇਸ਼ ਤੇ ਵੀ ਕੀਮਤਾਂ ਉੱਚੀਆਂ ਦੇਖ ਰਹੇ ਹਾਂ। ਇਸ ਲਈ ਜੇਕਰ ਤੁਸੀਂ ਆਪਣੇ ਗਰਮੀਆਂ ਦੇ ਮੌਸਮ ਦੀਆਂ ਸੀਮਾਵਾਂ ਨੂੰ ਅੱਗੇ ਵਧਾਉਣ ਦੇ ਯੋਗ ਹੋ ਤਾਂ ਤੁਸੀਂ ਆਮ ਤੌਰ ਤੇ ਉੱਥੇ ਕੁਝ ਲਾਗਤ ਬਚਤ ਪ੍ਰਾਪਤ ਕਰ ਸਕਦੇ ਹੋ। ਹੌਟਸਪੌਟ ਲਈ ਉਹ ਕਹਿੰਦੇ ਨੇ ਕਿ ਲੰਡਨ, ਪੈਰਿਸ ਤੇ ਰੂਸ ਜਿਹੜੀ ਹੈ ਉਹ ਮੁੱਖ ਸੂਚੀ ਸਿਖਰ ਤੇ ਹੈ। ਪੁਰਤਗਾਲ ਨਿਸ਼ਚਿਤ ਤੌਰ ਤੇ ਪਿਛਲੇ ਕਈ ਸਾਲਾਂ ਤੋਂ ਸੂਚੀ ਵਿੱਚ ਉੱਚੇ ਰੁਝਾਨ ਨੂੰ ਜਾਰੀ ਰੱਖ ਰਿਹਾ ਹੈ ਤੇ ਇਸ ਸਾਲ ਕੋਈ ਰੁਕਾਵਟ ਨਹੀਂ ਹੈ। ਤੇ ਯੂਰਪ ਜਾਂ ਇਸ ਤੋਂ ਬਾਹਰ ਅਸੀਂ ਯਕੀਨੀ ਤੌਰ ਤੇ ਜਾਪਾਨ ਨੂੰ ਵੀ ਮੰਗ ਲਈ ਸੂਚੀ ਵਿੱਚ ਵੱਧ ਦੇਖ ਰਹੇ ਹਾਂ, ਯਾਨੀ ਕਿ ਵਾਪਸੀ ਹੋ ਰਹੀ ਹੈ। ਉਹਨਾਂ ਕਿਹਾ ਕਿ ਬਹੁਤ ਸਾਰੇ ਲੋਕ ਐਟਲਾਂਟਿਕ ਦੇ ਪਾਰ ਜਾਣ ਦੀ ਬਜਾਏ ਪ੍ਰਸ਼ਾਂਤ ਦੇ ਪਾਰ ਜਾਣ ਵਿੱਚ ਦਿਲਚਸਪੀ ਰੱਖਦੇ ਨੇ। ਇਸ ਸੂਚੀ ਵਿੱਚ ਵੀਅਤਨਾਮ ਤੇ ਬਾਲੀ ਵੀ ਸ਼ਾਮਿਲ ਹੈ। ਜੇ ਤੁਸੀਂ ਪੈਰਿਸ ਦੀ ਯਾਤਰਾ ਕਰਨ ਬਾਰੇ ਸੋਚ ਰਹੇ ਹੋ ਤਾਂ ਇਹ ਇਸ ਗਰਮੀਆਂ ਵਿੱਚ ਬਹੁਤ ਜ਼ਿਆਦਾ ਵਿਅਸਤ ਤੇ ਸੰਭਾਵਿਤ ਤੌਰ ਤੇ ਮਹਿੰਗਾ ਹੋਵੇਗਾ। ਨਿਊਜ਼ ਡੈਸਕ ਤੋਂ channel Punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।